ਅੱਜ ਤਪੇ ਦੀਆਂ ਸਾਰੀਆਂ ਧਾਰਮਿਕ ਸਮਾਜਿਕ ਜਥੇਬੰਦੀਆਂ ਅਸ਼ਵਨੀ ਜੀ ਦੇ ਇੱਕ ਛੋਟੇ ਜਿਹੇ ਸੱਦੇ ਉੱਪਰ ਅਗਰਵਾਲ ਧਰਮਸ਼ਾਲਾ ਦੇ ਵਿੱਚ ਇਕੱਤਰ ਹੋਏ ਨੇ। ਉਹਦਾ ਕਾਰਨ ਹੈ ਵੀ ਅੱਜ ਇੱਕ ਮਹੀਨਾ ਦੋ ਦਿਨ ਹੋ ਚੁੱਕੇ ਹੈ, ਇਹਨਾਂ ਦੀ ਬੇਟੀ ਦਾ ਕਤਲ ਹੋ ਗਿਆ ਸੀ ਬਰਨਾਲੇ ਵਿਖੇ, ਸਹੁਰਾ ਪਰਿਵਾਰ ਵੱਲੋਂ ਕੀਤਾ ਗਿਆ। ਉਹਦੇ ਸਹਿਤ ਅਸ਼ਵਨੀ ਜੀ ਪਰਿਵਾਰ ਸਮੇਤ ਡੈਪੂਟੇਸ਼ਨ ਮੁਤਾਬਕ ਐਸਐਸਪੀ ਸਾਹਿਬ ਨੂੰ ਵੀ ਮਿਲੇ ਅਤੇ ਮੌਜੂਦਾ ਡੀਐਸਪੀ ਸਾਹਿਬ ਨੂੰ ਵੀ ਮਿਲੇ, ਪਰ ਹਜੇ ਤੱਕ ਦੋ ਦੋਸ਼ੀ ਜਿਹੜੇ ਨੇ ਉਹ ਪੁਲਿਸ ਵੱਲੋਂ ਫੜੇ ਨਹੀਂ ਗਏ। ਅਸ਼ਵਨੀ ਕੁਮਾਰ ਜੀ ਦੇ ਦੱਸਣ ਮੁਤਾਬਕ ਜਿਹੜੇ ਦੋਸ਼ੀ ਨੇ ਉਹ ਸ਼ਰੇਆਮ ਘੁੰਮ ਰਹੇ ਨੇ, ਉਹਨਾਂ ਨੂੰ ਪੁਲਿਸ ਫੜ ਨਹੀਂ ਰਹੀ। ਇਹ ਬਹੁਤ ਮਾੜੀ ਗੱਲ ਹੈ। ਇਹ ਜਿਹੜਾ ਸਮਾਜ ਦੇ ਵਿੱਚ ਬਹੁਤ ਮਾੜਾ ਮੈਸੇਜ ਜਾ ਰਿਹਾ ਹੈ। ਤਾਂ ਜਿਹੜੀਆਂ ਜਿੰਨੀਆਂ ਇੱਥੇ ਧਾਰਮਿਕ, ਸਮਾਜਿਕ, ਵਪਾਰਕ ਜਥੇਬੰਦੀਆਂ ਇਕੱਠੀਆਂ ਹੋਈਆਂ, ਉਹ ਸਾਡੇ ਸਾਰੇ ਹੀ ਤੁਹਾਡੇ ਸਤਿਕਾਰਯੋਗ ਪ੍ਰੈਸ ਵਾਲਿਆਂ ਤਹਿਤ ਇੱਕ ਸੁਨੇਹਾ ਦੇਣਾ ਚਾਹੁੰਦੇ ਆ ਪ੍ਰਸ਼ਾਸਨ ਨੂੰ ਵੀ ਜੇ ਆਉਣ ਵਾਲੇ ਤਿੰਨ ਦਿਨਾਂ ਦੇ ਅੰਦਰ ਅੰਦਰ ਤੁਸੀਂ ਦੋਸ਼ੀਆਂ ਨੂੰ ਗ੍ਰਿਫਤਾਰ ਨਾ ਕੀਤਾ ਤਾਂ ਤਪਾ ਬੰਦ ਕਰਕੇ ਉੱਥੇ ਧਰਨਾ ਲਾਵਾਂਗੇ, ਜੋ ਲੜਾਈ ਲੜਨੀ ਪਈ ਉਹ ਡਟ ਕੇ ਲੜਾਂਗੇ ਤੇ ਜਿਹੜੇ ਕਾਤਲਾਂ ਨੂੰ ਹੈ ਅੰਦਰ ਕਰਾਵਾਂਗੇ।
ਬਸ ਠੀਕ ਲਓ।
ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਪੁਲਿਸ ਮੁਰਦਾਬਾਦ, ਪੰਜਾਬ ਪੁਲਿਸ ਮੁਰਦਾਬਾਦ। ਮੇਰੇ ਬੇਟੀ ਦੇ ਦੋਸ਼ੀਆਂ ਨੂੰ ਗ੍ਰਿਫਤਾਰ ਕਰੋ, ਗ੍ਰਿਫਤਾਰ ਕਰੋ, ਗ੍ਰਿਫਤਾਰ ਕਰੋ। ਮੇਰੀ ਬੇਟੀ ਸੋਨੀਆ ਰਾਣੀ ਦੇ ਦੋਸ਼ੀਆਂ ਨੂੰ ਗ੍ਰਿਫਤਾਰ ਕਰੋ, ਗ੍ਰਿਫਤਾਰ ਕਰੋ, ਗ੍ਰਿਫਤਾਰ ਕਰੋ। ਪੰਜਾਬ ਪੁਲਿਸ, ਇੱਕ ਮਹੀਨਾ ਹੋ ਗਿਆ, ਉਹਨਾਂ ਨੂੰ ਦੋਸ਼ੀਆਂ ਨੂੰ ਗ੍ਰਿਫਤਾਰ ਨਹੀਂ ਕਰ ਰਹੀ। ਗ੍ਰਿਫਤਾਰ ਕਰੋ, ਗ੍ਰਿਫਤਾਰ ਕਰੋ। ਮੈਂ ਇੱਕ ਗਰੀਬ ਆਦਮੀ ਹਾਂ, ਧਨਾਢ ਬੰਦੇ ਹੋਣ ਕਰਕੇ ਪੈਸੇ ਦਾ ਬੋਲ ਬਾਲਾ ਹੈ, ਪੁਲਿਸ ਉਹਨਾਂ ਨੂੰ ਗ੍ਰਿਫਤਾਰ ਨਹੀਂ ਕਰ ਰਹੀ। ਗ੍ਰਿਫਤਾਰ ਕਰੋ, ਗ੍ਰਿਫਤਾਰ ਕਰੋ। ਪੰਜਾਬ ਪੁਲਿਸ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਭਗਵੰਤ ਮਾਨ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਭਗਵੰਤ ਮਾਨ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮੈਂ ਅਸ਼ਵਨੀ ਕੁਮਾਰ ਪੁੱਤਰ ਠਾਕਰਦਾਸ, ਮਾਡਲ ਟਾਊਨ ਤਪਾ। ਮੇਰੀ ਬੇਟੀ ਸੋਨੀਆ ਰਾਣੀ ਨੂੰ ਦੋ ਹਜ਼ਾਰ ਬਾਰਾਂ ਚ ਮੈਂ ਉਹਦਾ ਸ਼ਾਦੀ ਬਰਨਾਲਾ ਵਿਖੇ ਸੰਦੀਪ ਸਿੰਘ ਉਰਫ ਸੰਨੀ ਆਪਣੀ ਹੈਸੀਅਤ ਤੋਂ ਵੱਧ ਕੇ ਜੋ ਵੀ ਆਪਣਾ ਉਹਦਾ ਵਿਆਹ 'ਤੇ ਖਰਚ ਕੀਤਾ ਸੀ, ਜੋ ਮੈਂ ਵੱਧ ਤੋਂ ਵੱਧ ਕਰ ਕਰ ਸਕਦਾ ਸੀ ਕੀਤਾ ਸੀ। ਅਤੇ ਅੱਜ ਹੁਣ ਮਤਲਬ ਚੌਦਾਂ ਫਰਵਰੀ ਦੋ ਹਜ਼ਾਰ ਪੱਚੀ ਨੂੰ ਉਹਨਾਂ ਨੇ ਮੇਰੀ ਬੇਟੀ ਦਾ ਕਤਲ ਕਰ ਦਿੱਤਾ। ਉਹਦੇ ਉਹਦੇ ਸਹੁਰੇ ਨੇ ਉਹਦੇ ਨਾਲ ਜਿਸਮਾਨੀ ਛੇੜਛਾੜ ਕੀਤੀ, ਮੇਰੀ ਬੇਟੀ ਨਾਲ ਜਿਸਮਾਨੀ ਛੇੜਛਾੜ ਕੀਤੀ। ਉਹਨੇ ਜਦੋਂ ਆਪਣੇ ਘਰ ਵਾਲੇ ਨੂੰ ਦੱਸਿਆ, ਸੰਦੀਪ ਉਰਫ ਸੰਨੀ ਨੂੰ ਦੱਸਿਆ, ਤਾਂ ਉਸਨੇ ਕਿਹਾ ਤੂੰ ਜਾਣ ਜਾਂ ਪਾਪਾ ਜਾਣੇ। ਉਹਨੇ ਆਪਣੀ ਸੱਸ ਨੂੰ ਦੱਸਿਆ ਤਾਂ ਸੱਸ ਨੇ ਵੀ ਕੋਈ ਇੰਨਾ ਕੋਈ ਖਾਸ ਉਹ ਨਹੀਂ ਕੀਤਾ। ਤਾਂ ਜਦੋਂ ਉਹਨੇ ਆਪਦੀ ਮੰਮਾ ਨੂੰ ਘਰ ਤਪਾ ਮੰਡੀ ਪੇਕੇ ਘਰ ਦੱਸਿਆ ਤਾਂ ਉਹਨਾਂ ਨੇ ਕਿਹਾ ਹਾਂ ਤੂੰ ਪੇਕੇ ਘਰ ਕਿਉਂ ਦੱਸਿਆ?
ਤੂੰ ਪੇਕੇ ਘਰ ਵੀ ਇਸ ਵਿੱਚ ਤੂੰ ਘਰ ਦੀ ਗੱਲ ਘਰ 'ਚ ਰੱਖਣੀ ਸੀਗੀ ਵੀ ਇਹ ਸਾਡੀ ਬਦਨਾਮੀ ਹੋਏਗੀ। ਇਹ ਬੇਇੱਜ਼ਤੀ ਦੇ ਡਰਦੇ ਨੇ ਵੀ ਹਾਂ ਸਾਡੀ ਬਦਨਾਮੀ ਹੋਏਗੀ, ਤਾਂ ਉਹਨਾਂ ਨੇ ਮੇਰੀ ਬੇਟੀ ਦਾ ਕਤਲ ਕਰ ਦਿੱਤਾ। ਦੋ ਤਿੰਨ ਦਿਨ ਦੋ ਦਿਨਾਂ ਦੇ ਵਿੱਚ ਹੀ ਕਤਲ ਕਰ ਦਿੱਤਾ। ਤੇ ਜਦੋਂ ਅ- ਉਹਨਾਂ ਅ- ਅਸੀਂ ਸਾਨੂੰ ਫੋਨ ਕੇ ਗੁਆਂਢੀਆਂ ਦਾ ਫੋਨ ਆਇਆ, ਪਹਿਲਾਂ ਕਿਸੇ ਦਾ ਗੁਆਂਢੀ ਦਾ ਫੋਨ ਆਇਆ, ਅਸੀਂ ਉਹ ਗੁ- ਜਦੋਂ ਉਹਨੇ ਕਿ- ਉਹਨੂੰ ਪੁੱਛਿਆ ਵੀ ਮੈਂ ਕੀ ਗੱਲ ਹੋਈ ਆ ਮੇਰੀ ਬੇਟੀ ਦਾ, ਦੱਸ ਤਾਂ ਦਿਓ। ਕਹਿੰਦੇ ਤੁਸੀਂ ਹੁਣੀ ਆ ਜਾਓ। ਜਦੋਂ ਉਹਨਾਂ ਨੇ ਕਿਹਾ ਵੀ ਹੁਣੀ ਆ ਜਾਓ, ਮੈਂ ਫਿਰ ਪੰਜ ਸੱਤ ਮਿੰਟ ਬਾਅਦ ਉਹ ਸੰਦੀਪ ਸਿੰਘ ਮੇਰੇ ਪ੍ਰਾਹੁਣੇ ਦਾ ਫੋਨ ਆਇਆ, ਤਾਂ ਉਹ ਕਹਿੰਦਾ ਪਾਪਾ ਹੁਣੀ ਆ ਜਾਓ। ਮੈਂ ਹੁਣ ਮੈਨੂੰ ਅੱਜ ਤਾਂ ਦੱਸਦੇ ਕੀ ਹੋਇਆ ਕੀ ਹੈ ਮੇਰੀ ਬੇਟੀ ਨੂੰ। ਕਹਿੰਦੇ ਜੀ ਉਹ ਉਹਦੀ ਉਹ ਖਤਮ, ਉਹਦੀ ਮੌਤ ਹੋ ਚੁੱਕੀ ਹੈ। ਜਦੋਂ ਅਸੀਂ ਪੰਜ ਸੱਤ ਮਿੰਟਾਂ ਬਾਅਦ ਹੀ ਅਸੀਂ ਇੱਥੋਂ, ਮੇਰੇ ਯਾਰ ਦੋਸਤ ਮਿੱਤਰ ਤੇ ਹੋਰ ਸਾਰੇ ਇੱਥੋਂ ਚੱਲ ਪਏ, ਤਾਂ ਮੈਂ ਸਾਡੇ ਜਾਣ ਤੋਂ ਅਸੀਂ ਵੀਹ ਪੱਚੀ ਮਿੰਟ ਵੀਹ ਮਿੰਟਾਂ 'ਚ ਹੀ ਉੱਥੇ ਪਹੁੰਚ ਗਏ। ਸਾਡੇ ਜਾਣ ਤੋਂ ਪਹਿਲਾਂ ਸੱਤਰ ਅੱਸੀ ਸੌ ਕਿਲੋਮੀਟਰ ਤੋਂ ਰਿਸ਼ਤੇਦਾਰ ਦੂਰ ਦੂਰ ਵਾਲੇ ਤਾਂ ਉਹ ਘਰ ਬੈਠੇ ਸੀਗੇ, ਹਾਜ਼ਰ ਹੋ ਚੁੱਕੇ ਸੀਗੇ। ਸਾਨੂੰ ਬਾਅਦ 'ਚ ਦੱਸਿਆ ਗਿਆ। ਇਹਦਾ ਮਤਲਬ ਇਹਨਾਂ ਦੀ ਇਹ ਮਨ ਘੜੰਤ ਉਹ ਸੀ ਇੱਕ ਸਾਜ਼ਿਸ਼ ਹੈ, ਸਾਜ਼ਿਸ਼ ਤਹਿਤ ਉਹਦੀ ਮ- ਅਹ ਉਹਦੀ ਨੂੰ ਮਾਰਿਆ ਗਿਆ। ਜਦੋਂ ਅਸੀਂ ਉੱਥੇ ਪਹੁੰਚੇ ਤਾਂ ਸਾਨ- ਮੈਂ ਤਾਂ- ਉਹ ਮੇਰੀ ਬੇਟੀ ਦੀ ਲਾਸ਼ ਦੀਵਾਨ ਤੇ ਪਈ ਸੀ, ਤਾਂ ਮੈਥੋਂ ਇਹ ਦੇਖ ਕੇ ਭੁੱਬਾਂ ਮਾਰ ਕੇ ਰੋਣ ਲੱਗ ਪਿਆ, ਮੈਥੋਂ ਰਿਹਾ ਨਹੀਂ ਗਿਆ। ਮੈਂ ਦੇਖਿਆ ਤਾਂ ਅੱਜ ਬੇਟੀ ਨੂੰ ਐ ਜਿਵੇਂ ਦੇਖਿਆ ਵੀ ਹੁਣੀ ਉੱਠੂਗੀ, ਪਰ ਕਿੱਥੇ, ਉਹ ਉਹ ਤੱਕ ਪਰਮਾਤਮਾ ਕੋਲ ਜਾ ਚੁੱਕੀ ਸੀ। ਮੈਂ ਜਦੋਂ ਮੌਕੇ ਤੇ ਦੇਖਿਆ ਤਾਂ ਮੇਰੇ ਯਾਰ ਦੋਸਤ ਜੋ ਮੇਰੇ ਨਾਲ ਸੀਗੇ, ਤਾਂ ਪੁਲਿਸ ਨੂੰ ਪਹਿਲੀ ਇਨਫੋਰਮੇਸ਼ਨ ਮੇਰੇ ਯਾਰ ਦੋਸਤ ਨੇ ਕੀਤੀ ਵੀ ਇਹ ਉਹਨਾਂ ਜਦੋਂ ਉਹਨੇ ਪੁਲਿਸ ਟਾਈਮ ਲਾ ਕੇ ਫਿਰ ਵੀ ਇਹ ਬਾਅਦ ਚ ਆਈ, ਤਾਂ ਦੂਜੀ ਵਾਰ ਫੇਰ ਫੋਨ ਕੀਤਾ ਵੀ ਇੱਕ ਅੱਧਾ ਕੋਈ ਹੋਰ ਮਰ ਜੂਗਾ, ਫੇਰ ਆਉਂਗੇ ਤੁਸੀਂ। ਤਾਂ ਉਸ ਤੋਂ ਬਾਅਦ ਪੁਲਿਸ ਆਈ। ਪੁਲਿਸ ਨੇ ਆ- ਜਦੋਂ ਆਈ ਤਾਂ ਮੈਂ ਉਹ- ਉਹ- ਉਹ ਦੋਸ਼ੀ ਜਗਦੀਸ਼ ਲਾਲ ਨੂੰ, ਸਹੁਰਾ, ਮੇਰੀ ਬੇਟੀ ਦਾ ਸਹੁਰਾ, ਉਹਨੂੰ ਮੌਕੇ ਤੇ ਹੀ ਅਰੈਸਟ ਕਰਾਇਆ। ਤੇ ਉਸ ਤੋਂ ਬਾਅਦ ਜੋ ਪੁਲਿਸ ਆਈ ਤਾਂ ਉਹਨਾਂ ਨੇ ਬੇਟੀ ਦੀ ਡੈੱਡ ਬੋਡੀ ਨੂੰ ਹਸਪਤਾਲ ਐਂਬੂਲੈਂਸ ਰਾਹੀਂ ਭੇਜਿਆ। ਤਾਂ ਜਦੋਂ ਮੈਂ ਜ- ਉਹਨੂੰ ਸਹੁਰੇ ਗ੍ਰਿਫਤਾਰੀ ਤੋਂ ਬਾਅਦ ਫਿਰ ਉਸ ਤੋਂ ਬਾਅਦ ਅਸੀਂ ਪ- ਪੁਲਿਸ ਥਾਣਾ ਬਰਨਾਲਾ ਵਿਖੇ ਚਲੇ ਗਏ। ਪੁਲਿਸ ਥਾਣਾ ਬਰਨਾਲਾ ਵਿਖੇ ਦੋ ਦਿਨਾਂ ਦੀ ਜੱਦੋ-ਜਹਿਦ ਬਾਅਦ ਐਫ ਆਈ ਆਰ ਦਰਜ ਕੀਤੀ ਗਈ, ਐਫ ਆਈ ਆਰ ਨੰਬਰ ਛਪੰਜਾ ਬਟਾ ਪੱਚੀ, ਚੌਦਾਂ ਦੋ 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 ਹਜ਼ਾਰ ਪੱਚੀ। ਅਗਲੇ ਦਿਨ ਤੱਕ ਸਾਨੂੰ ਇੰਨਾ ਹਰਾਸ ਕੀਤਾ ਗਿਆ। ਅੱਜ ਅਗਲੇ ਦਿਨ ਉੱਥੇ ਪੁਲਿਸ ਸਿਟੀ ਟੂ ਬਰਨਾਲਾ ਵਿਖੇ ਜਦੋਂ ਸਾਡੇ ਬੇਟੀਆਂ ਨੂੰਹਾਂ ਦੀਆਂ ਸੜਕ ਤੇ ਬੈਠੀਆਂ ਜਾਮ ਲਾਇਆ, ਤਿੰਨ ਘੰਟੇ ਚਾਰ ਘੰਟੇ ਜਾਮ ਲਾਇਆ, ਤਾਂ ਉਸ ਤੋਂ ਬਾਅਦ ਪੁਲਿਸ ਨੇ ਐਫ ਆਈ ਆਰ ਦਰਜ ਕੀਤੀ, ਐਫ ਆਈ ਆਰ 'ਚ ਵਾਧਾ ਕੀਤਾ। ਤੇ ਆ- ਉਸ ਤੋਂ ਅਗਲੇ ਦਿਨ ਫਿਰ ਪੋਸਟਮਾਰਟਮ ਤੋਂ ਦੀ ਰਿਪੋਰਟ ਤੋਂ ਬਾਅਦ ਅਸੀਂ ਤਪਾ ਵਿਖੇ ਸੰਸਕਾਰ ਕੀਤਾ। ਮੇਰੀ ਦੋ ਅ, ਸਰਕਾਰ ਤੋਂ, ਪੁਲਿਸ ਤੋਂ, ਪ੍ਰਸ਼ਾਸਨ ਤੋਂ ਪੁਰਜੋਰ ਮੰਗ ਹੈ, ਦੋਸ਼ੀਆਂ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ, ਮੇਰੀ ਬੇਟੀ ਨੂੰ ਇਨਸਾਫ ਮਿਲਾਇਆ ਦਵਾਇਆ ਜਾਵੇ। ਤੇ ਦੋਸ਼ੀਆਂ ਨੂੰ ਜਲਦ ਤੋਂ ਜਲਦ ਗ੍ਰਿਫਤਾਰ ਕੀਤਾ ਜਾਵੇ। ਇਹੋ ਜਿਹਾ ਸਮਾਜ ਦੇ ਵਿੱਚ ਕਿਸੇ ਵੀ ਨੂੰਹ ਧੀ ਨਾਲ, ਭੈਣਾਂ ਭਰਾ ਕਿਸੇ ਨਾਲ ਨਾ ਹੋਵੇ। ਮੈਂ ਪਰਮਾਤਮਾ ਕੋਲ ਹੱਥ ਜੋੜ ਕੇ ਬੇਨਤੀ ਕਰਦਾ, ਸਾਰੀਆਂ ਨੂੰਹਾਂ ਧੀਆਂ ਭੈਣ ਭਰਾ ਬੱਚੇ ਸਭ ਦੇ ਇੱਕੋ ਜਿਹੇ ਸਾਂਝੇ ਨੇ। ਮਤਲਬ ਇਹ ਸਮਾਜ ਦੇ ਵਿੱਚ ਇਹੋ ਜਿਹੇ ਲੋਕ ਕਲੰਕ ਨੇ ਜਿਹੜੇ ਇਹੋ ਜਿਹਾ ਕੁਝ ਸਮ- ਕਰਦੇ ਨੇ, ਉਹਨਾਂ ਨੂੰ ਸਜ਼ਾ ਦਿੱਤੀ ਜਾਵੇ ਉਹਨਾਂ ਨੂੰ। ਸਰ, ਮੈਂ ਸੀਐਮ ਸਾਹਿਬ ਨੂੰ ਵੀ ਦੋ ਮਾਰਚ ਦੋ ਹਜ਼ਾਰ ਪੱਚੀ ਨੂੰ ਈਮੇਲ, ਆਪਦੇ ਫੋਨ ਤੋਂ ਈਮੇਲ ਪਾਈ ਸੀ। ਉਹਨਾਂ ਨੇ ਪੰਜ ਤਿੰਨ ਪੱਚੀ ਨੂੰ ਈਮੇਲ ਦਾ ਈ ਪੰਜ ਤਿੰਨ ਪੱਚੀ ਨੂੰ ਈਮੇਲ ਤੇ ਜਵਾਬ ਦਿੱਤਾ ਤਾਂ ਉਹਨਾਂ
ਕੀ ਮੰਗ ਕਰਦੇ ਹੋ?
ਉਹ ਅਸਲ ਤੇ ਪਤਾ ਕੀ ਗੱਲ ਆ, ਅਸਲ ਤੇ ਦੋ ਚੈਨੀਆਂ ਰਹਿ ਗਈਆਂ ਥਾਣੇ।
ਠੀਕ ਹੈ ਜੀ। ਸਤਿ ਸ਼੍ਰੀ ਅਕਾਲ।
ਮੈਂ ਵੀ ਚਲਾ।